ਓਲੰਪਿਕਸ ਦੋ ਹਜ਼ਾਰ ਚੌਵੀ ਵਿੱਚ ਭਾਰਤ ਦੇਸ਼ ਦਾ ਨਾਮ ਵਿਦੇਸ਼ਾਂ ਵਿੱਚ ਰੌਸ਼ਨ ਕਰਨ ਵਾਲੀ ਭਾਰਤ ਦੀ ਬੇਟੀ ਵਿਨੇਸ਼ ਫੋਗਾਟ ਭਾਵੇਂ ਇਸ ਵਾਰ ਗੋਲਡ ਮੈਡਲ ਹਾਸਲ ਕਰਨ ਤੋਂ ਮਹਿਜ ਇੱਕ ਕਦਮ ਦੂਰ ਸੀ, ਜਿਸ ਦਾ ਮੁੱਖ ਕਾਰਨ ਸੀ ਕਿ ਵਿਨੇਸ਼ ਫੋਗਾਟ ਦਾ ਵਜ਼ਨ ਸਿਰਫ ਦੂਸਰੇ ਖਿਡਾਰੀ ਨਾਲੋਂ ਸੌ ਗ੍ਰਾਮ ਵੱਧ ਸੀ। ਇਸ ਤੋਂ ਬਾਅਦ ਵਿਨੇਸ਼ ਫੋਗਾਟ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ। ਪਰ ਇਸ ਸਭ ਦੇ ਬਾਵਜੂਦ ਵੀ ਵਿਨੇਸ਼ ਫੋਗਾਟ ਨੂੰ ਭਾਰਤ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਬਹੁਤ ਪਿਆਰ ਮਿਲਿਆ। ਵਿਨੇਸ਼ ਫੋਗਾਟ ਦਾ ਫਗਵਾੜਾ ਦੇ ਰਜੈਂਟਾ ਹੋਟਲ ਵਿਖੇ ਪਹੁੰਚਣ ਤੇ ਸ਼ਹਿਰ ਦੀਆਂ ਸਮੂਹ ਸਮਾਜ ਸੇਵੀ ਸੰਸਥਾਵਾਂ, ਸ਼ਹਿਰ ਦੀਆਂ ਉੱਚ ਸ਼ਖਸੀਅਤਾਂ, ਪੱਤਰਕਾਰ ਭਾਈਚਾਰਾ ਅਤੇ ਫਗਵਾੜਾ ਪ੍ਰਸ਼ਾਸਨ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਪ੍ਰਸ਼ਾਸਨ ਤੋਂ ਇਲਾਵਾ ਸ਼ਹਿਰ ਦੀਆਂ ਉੱਚ ਸ਼ਖਸੀਅਤਾਂ ਤੇ ਪੱਤਰਕਾਰ ਭਾਈਚਾਰੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਵਿਨੇਸ਼ ਫੋਗਾਟ ਨੇ ਸਾਰਿਆਂ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ, ਜਦਕਿ ਪੱਤਰਕਾਰ ਭਾਈਚਾਰੇ ਦੇ ਮੈਂਬਰ ਤਰਨਜੀਤ ਸਿੰਘ ਕਿੰਦੜਾ ਨੇ ਕਿਹਾ ਕਿ ਬੜੇ ਹੀ ਖੁਸ਼ੀ ਦੀ ਗੱਲ ਹੈ ਕਿ ਭਾਰਤ ਦਾ ਦੁਨੀਆ ਭਰ ਵਿੱਚ ਨਾਂ ਰੌਸ਼ਨ ਕਰਨ ਵਾਲੀ ਵਿਨੇਸ਼ ਫੋਗਾਟ ਫਗਵਾੜਾ ਵਿਖੇ ਪਹੁੰਚੇ ਨੇ। ਉਹਨਾਂ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਉਹ ਵੀ ਵਿਨੇਸ਼ ਫੋਗਾਟ ਤੋਂ ਪ੍ਰੇਰਣਾ ਲੈਣ ਤੇ ਨਸ਼ਿਆਂ ਦੀ ਦਲਦਲ ਵਿੱਚੋਂ ਨਿਕਲ ਕੇ ਆਪਣਾ ਤੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨ ਅਤੇ ਨਸ਼ੇ ਕਾਰਨ ਪੰਜਾਬ ਦਾ ਜੋ ਅਕਸ ਖਰਾਬ ਹੋ ਰਿਹਾ ਹੈ, ਉਸ ਤੋਂ ਬਚਿਆ ਜਾ ਸਕੇ। ਉਹਨਾਂ ਨਾਲ ਹੀ ਭਾਰਤੀ ਹਾਕੀ ਦੀ ਟੀਮ ਨੂੰ ਵੀ ਵਧਾਈਆਂ ਦਿੱਤੀਆਂ। ਉਹਨਾਂ ਆਸ ਪ੍ਰਗਟਾਈ ਕਿ ਵਿਨੇਸ਼ ਫੋਗਾਟ ਵੱਲ ਵੇਖ ਕੇ ਸਾਰੇ ਨੌਜਵਾਨ ਅੱਗੇ ਵਧਣਗੇ।
ਅਸੀਂ ਫਗਵਾੜਾ ਨਿਵਾਸੀ ਬਹੁਤ ਹੀ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਇੱਥੇ ਉਹਨਾਂ ਦਾ ਅਸੀਂ welcome ਕਰਨ ਦਾ ਸਾਨੂੰ ਸਮਾਂ ਮਿਲਿਆ। ਅਸੀਂ ਆਪਣੇ ਨਵੇਂ ਯੂਥ ਨੂੰ, ਜਿਹੜਾ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਵੱਲ ਦੇਖੋ ਅਤੇ ਜਿਸ ਤਰ੍ਹਾਂ ਇਹਨਾਂ ਨੇ ਨਾਮ ਦੇਸ਼ ਦਾ ਰੋਸ਼ਨ ਕੀਤਾ, ਤੁਸੀਂ ਵੀ ਅੱਗੋਂ ਹੋਵੋ, ਹੰਭਲਾ ਮਾਰੀਏ। ਜਿਹੜਾ ਇਹ ਪੰਜਾਬ 'ਤੇ ਬੇਵਜ੍ਹਾ ਦਾ ਨਸ਼ਿਆਂ ਦਾ ਨਾਮ ਲੱਗਾ ਹੋਇਆ, ਜਦਕਿ ਨਸ਼ਿਆਂ ਦੀ ਇੱਥੇ ਇੰਨੀ ਗੱਲ ਨਹੀਂ ਜਿੰਨਾ ਰੌਲਾ ਸਾਨੂੰ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਪੰਜਾਬ ਦੇ ਨੌਜਵਾਨਾਂ ਨੇ ਅੱਜ ਹਾਕੀ ਦੇ ਵਿੱਚ ਆਪਣੀ ਮਿਸਾਲ ਦੱਸ ਕੇ ਦੱਸ ਦਿੱਤਾ ਦੁਨੀਆ ਦੇ ਵਿੱਚ ਪੰਜਾਬ ਕਿੱਥੇ ਖੜ੍ਹਾ ਹੈ। ਅਸੀਂ ਫਗਵਾੜਾ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਮੈਡਮ ਦਾ ਫਗਵਾੜੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਇਸ ਤਰ੍ਹਾਂ ਹੀ ਫਗਵਾੜੇ ਦੇ ਨੌਜਵਾਨ ਵੀ ਉਹਨਾਂ ਨੂੰ ਦੇਖ ਕੇ ਅੱਗੇ ਵਧਣਗੇ।
ਇਸ ਦੌਰਾਨ ਇੱਕ ਹੋਰ ਮਹਿਲਾ ਖਿਡਾਰੀ ਨੇ ਕਿਹਾ ਕਿ ਵਿਨੇਸ਼ ਫੋਗਾਟ ਉਹਨਾਂ ਸਾਰੇ ਖਿਡਾਰੀਆਂ ਲਈ ਪ੍ਰੇਰਣਾ ਦਾ ਸਰੋਤ ਹੈ ਤੇ ਉਹਨਾਂ ਵੱਲੋਂ ਹਮੇਸ਼ਾ ਹੀ ਹਰੇਕ ਖਿਡਾਰੀ ਨੂੰ ਸਿੱਖਿਆ ਮਿਲਦੀ ਹੈ।
ਹਾਂਜੀ, ਅਮ, ਇੱਕ ਬਹੁਤ ਵੱਡੀ ਮੋਟੀਵੇਸ਼ਨ ਹੈ ਮੇਰੇ ਲਈ, ਕਿਉਂਕਿ it's first time ਮੈਂ ਉਹਨਾਂ ਨੂੰ ਮਿਲ ਰਹੀ ਹਾਂ ਐਂਡ ਆਫ ਕੋਰਸ ਮੈਂ ਵੀ ਸਪੋਰਟਸ ਵਿੱਚ ਹਾਂ। Such an inspiration, such an motivation, and I'm very happy. Bus I do welcome Vinesh Phogat here. It's a really, really great pleasure here to see her with us, and I'm really grateful for this. Thank you.
ਇਸ ਮੌਕੇ ਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਨਾਇਬ ਤਹਿਸੀਲਦਾਰ ਮਨਦੀਪ ਸਿੰਘ, ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਹਰਮਿੰਦਰ ਸਿੰਘ ਬਸਰਾ, ਪੱਤਰਕਾਰ ਹਰੀਪਾਲ ਸਿੰਘ, ਉੱਘੇ ਬਿਜ਼ਨਸਮੈਨ ਸਤਪਾਲ ਸੇਠੀ, ਪੰਕਜ ਗੌਤਮ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਇਸ ਮੌਕੇ ਉੱਘੇ ਬਿਜ਼ਨਸਮੈਨ ਪੰਕਜ ਗੌਤਮ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਅੱਜ ਲਘੂ ਉਦਯੋਗ ਵੱਲੋਂ ਭਾਰਤ ਦੀ ਬੇਟੀ ਵਿਨੇਸ਼ ਫੋਗਾਟ ਦਾ ਫਗਵਾੜਾ ਪਹੁੰਚਣ ਤੇ ਸਵਾਗਤ ਕਰਨ ਦਾ ਮੌਕਾ ਮਿਲਿਆ ਹੈ। ਉਨ੍ਹਾਂ ਕਿਹਾ ਕਿ ਵਿਨੇਸ਼ ਫੋਗਾਟ ਅੱਜ ਕੱਲ੍ਹ ਦੀ ਨੌਜਵਾਨੀ ਲਈ ਪ੍ਰੇਰਣਾ ਦਾ ਸਰੋਤ ਹੈ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸਿੱਖਿਆ ਲੈ ਕੇ ਅੱਗੇ ਵਧਣਾ ਚਾਹੀਦਾ ਹੈ ਤੇ ਭਾਰਤ ਦੇਸ਼ ਦਾ ਨਾਂ ਪੂਰੀ ਦੁਨੀਆ ਵਿੱਚ ਰੌਸ਼ਨ ਕਰਨਾ ਚਾਹੀਦਾ ਹੈ।
ਅੱਜ ਲਘੂ ਉਦਯੋਗ ਭਾਰਤੀ ਨੂੰ ਮੌਕਾ ਮਿਲਿਆ, ਦੇਸ਼ ਦੀ ਬੇਟੀ, ਦੇਸ਼ ਦਾ ਗਰਵ ਵਿਨੇਸ਼ ਫੋਗਾਟ, ਜਿਨੇ ਦੇਸ਼ ਦਾ ਨਾਮ ਬਹੁਤ ਉੱਚਾ ਕੀਤਾ। ਹਾਲਾਂਕਿ ਕੁਝ ਸੌ ਗ੍ਰਾਮ ਦੇ ਪਿੱਛੇ ਇੱਕ ਓਲੰਪਿਕ ਮੈਡਲ ਰਹਿ ਗਿਆ ਮਿਲਣਾ ਉਹਨਾਂ ਨੂੰ, ਲੇਕਿਨ ਉਸ ਕੁੜੀ ਨੇ ਜਿਹੜੇ ਐਫਰਟ ਕੀਤੇ ਔਰ ਅੱਜ ਅਸੀਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰਦੇ ਹਾਂ। ਅੱਜ ਉਹ ਇੱਥੇ ਆਏ ਫਗਵਾੜਾ ਔਰ ਅਸੀਂ ਸਾਰਿਆਂ ਨੇ ਉਹਦਾ welcome ਕੀਤਾ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਦੇਖ ਕੇ ਕਿ ਇਸ ਬੇਟੀ ਨੇ ਜਿਹੜਾ ਨਾਮ ਸਾਡੇ ਲਈ, ਜਿਹੜਾ ਆਪਣੇ ਅ, ਹਰਿਆਣਾ ਲਈ ਨਹੀਂ ਬਲਕਿ ਜਿੰਨੇ ਵੀ ਜਿੱਥੇ ਵੀ ਸਪੋਰਟਸ ਗਰਲਸ ਹੈਗੀਆਂ, ਉਹਨਾਂ ਨੂੰ ਬਹੁਤ ਇੱਕ ਉੱਚੇ ਲੈਵਲ ਤੇ ਲੈ ਗਈ ਆ। ਮੈਂ ਉਹਨੂੰ ਵਿਸ਼ ਕਰਦਾ ਕਿ ਇੱਕ ਅਗਲੀ ਓਲੰਪਿਕਸ ਵਿੱਚ ਉਹ ਦੁਬਾਰਾ ਤੋਂ ਕੋਸ਼ਿਸ਼ ਕਰੇ ਔਰ ਗੋਲਡ ਲੈ ਕੇ ਆਵੇ।